ਸਿੰਗਾਪੁਰ ਗਏ ਪੰਜਾਬੀ ਨੌਜਵਾਨ ਦਾ ਹੋਇਆ ਕਤਲ, ਪਰਿਵਾਰ ਦਾ ਰੋ ਰੋ ਬੁਰਾ ਹਾਲ। ਰੋਜੀ ਰੋਟੀ ਦੀ ਤਲਾਸ਼ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਉੱਥੇ ਐਸੇ ਭਾਣੇ ਵਾਪਰ ਜਾਂਦੇ ਨੇ ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੁੰਦਾ ਹੈ। ਤਾਂ ਤਰਨਤਾਰਨ ਦੇ ਰਹਿਣ ਵਾਲੇ 33 ਸਾਲਾ ਨੌਜਵਾਨ ਦੀ ਸਿੰਗਾਪੁਰ ਦੇ ਵਿੱਚ ਮੌਤ ਦੀ ਖਬਰ ਸਾਹਮਣੇ ਆਈ ਹੈ, ਜਿਸ ਦੇ ਬਾਅਦ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਜਸਬੀਰ ਸਿੰਘ ਜੋ ਕਿ ਕਿਸੇ ਨਹਿਰ ਦੇ ਕੰਢੇ ਬੈਠਾ ਸੀਗਾ, ਪਰ ਉਸ ਨੂੰ ਕਿਸੇ ਨੇ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਵਾਲਿਆਂ ਨੂੰ ਜਦੋਂ ਇਸ ਖਬਰ ਦਾ ਪਤਾ ਲੱਗਦਾ ਤਾਂ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ। ਗੌਰਤਲਬ ਹੈ ਕਿ ਜਸਬੀਰ ਸਿੰਘ ਦੇ ਪਿੱਛੇ ਦੋ ਬੱਚੇ ਨੇ ਤੇ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਜਸਬੀਰ ਸਿੰਘ ਹੁਣ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਉਂਦਾ ਹੋਇਆ ਨਜ਼ਰ ਆ ਰਿਹਾ। ਕੀ ਹੈ ਪਰਿਵਾਰ ਵਾਲਿਆਂ ਦਾ ਕਹਿਣਾ, ਸੁਣੋ ਤੁਸੀਂ ਵੀ।
ਪਤਾ ਨਹੀਂ, ਕਿਸੇ ਦੀ ਜਾਨ ਬਚਾਉਂਦੇ ਕਿਸੇ ਨੇ ਧੱਕਾ ਦੇ ਦਿੱਤਾ ਹੈ, ਕਿਸੇ ਕੁੜੀ ਨੂੰ ਬਚਾਉਂਦਾ,
ਹੂੰ। ਹਾਂਜੀ।
ਉਹਨਾਂ ਨੇ ਧੱਕਾ ਦੇ ਕੇ ਨਦੀ 'ਚ ਸੁੱਟ ਦਿੱਤਾ।
ਕਿਹੜੇ ਦੇਸ਼ ਗਏ ਇਹ?
ਸਿੰਗਾਪੁਰ।
ਕਿੰਨਾ ਕਿੰਨਾ ਕੁ ਚਿਰ ਹੋ ਚੱਲਿਆ ਗਏ ਨੂੰ?
2 ਸਾਲ।
ਹਾਂਜੀ।
2 ਸਾਲ ਹੋ।
ਕਿੰਨੇ ਬੱਚੇ ਕਿੰਨੇ ਆ?
ਦੋ।
ਤੇ ਕੀ ਮੰਗ ਕਰੋਗੇ ਹੁਣ?
ਨਹੀਂ, ਮੇਰੇ ਪਿੱਛੇ ਕੋਈ ਕਮਾਈ ਵਾਲਾ ਨਹੀਂ ਰਹਿ ਗਿਆ।
ਹੂੰ।
ਉਹੀ ਮੇਰਾ ਘਰ ਪਰਿਵਾਰ ਪਾਲਦਾ ਸੀ, ਮੇਰੇ ਬੱਚਿਆਂ ਨੂੰ, ਮੇਰੇ ਮਾਂ ਪਿਓ ਨੂੰ। ਹੁਣ ਮੇਰੀ ਕੋਈ ਕਮਾਈ ਨਹੀਂ ਰਹਿ ਗਈ, ਕੁਛ ਨਹੀਂ ਉਹਦੇ ਬਿਨਾਂ ਰਹਿ ਗਿਆ।
ਕਿੰਨੀ ਕੁ ਉਮਰ ਸੀ ਇਹਦੀ?
33 ਸਾਲ।
ਅੱਛਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀ?
ਉੱਥੋਂ ਕੰਪਨੀ ਚੋਂ ਫੋਨ ਆਇਆ ਜਦੋਂ ਕੰਮ ਤੇ ਨਹੀਂ ਗਿਆ, ਘਰ ਨਹੀਂ ਗਿਆ।
ਇਹ ਨਹਿਰ 'ਚ ਸ਼ਾਇਦ ਜਾਂ ਧੱਕਾ ਦਿੱਤਾ ਕਿਸੇ ਨੇ?
ਹਾਂਜੀ, ਨਦੀ 'ਚ ਕਿਸੇ ਨੇ ਧੱਕਾ ਦਿੱਤਾ।
ਤੇ ਤੁਹਾਨੂੰ ਸੋਮਵਾਰ ਫੋਨ ਆਇਆ ਫਿਰ?
ਹਾਂਜੀ, ਸੋਮਵਾਰ ਸਵੇਰੇ ਫੋਨ ਆਇਆ।
ਗੱਲਬਾਤ ਹੋਈ ਆ ਵੀ ਸੁਣਿਆ, ਫੋਨ ਆਇਆ ਸੋਮਵਾਰ ਵੀ ਤੁਹਾਡਾ ਲੜਕਾ ਜਿਹੜਾ ਭਤੀਜਾ ਮੇਰਾ ਵੀ ਗੁਜ਼ਰ ਗਿਆ, ਮਰ ਗਿਆ, ਨਹਿਰ 'ਚ ਡਿੱਗ ਪਿਆ ਵੀ ਕਿਸੇ ਨੇ ਧੱਕਾ ਮਾਰਿਆ।
ਹਾਂਜੀ। ਹੂੰ। ਹੂੰ। ਅੱਛਾ, ਜਿਹਨੇ ਧੱਕਾ ਮਾਰਿਆ ਉਹ ਬੰਦਾ ਫੜਿਆ ਗਿਆ ਉਹ?
ਤੇ ਬੰਦਾ ਫੜਿਆ ਗਿਆ, ਫੜੇ ਗਏ ਬੰਦੇ।
ਹੂੰ।
ਤੇ ਬਾਕੀ ਹੁਣ ਸਾਨੂੰ ਇਹੋ ਹੀ ਆ ਵੀ ਬੱਚੇ, ਪਰਿਵਾਰ ਜਿਹੜਾ ਗਰੀਬ ਆ, ਦੋ ਲੜਕੇ ਆ ਤੇ ਗੌਰਮੈਂਟ ਨੂੰ ਕੋਈ ਸਹੂਲਤ ਦਿੱਤੀ ਜਾਵੇ ਤੇ ਮਾਤੜ ਹੈਗੇ ਘਰੋਂ, ਗਰੀਬ ਆ, 4-5 ਸਾਲ ਹੋ ਗਏ ਗਏ ਨੂੰ।
ਹੂੰ।
ਇਹੋ ਮੰਗ ਕਰਦੇ ਆ ਸਰਕਾਰ ਤੋਂ।
ਮੇਰਾ ਬੇਟਾ ਹੈ ਜਸਵੀਰ ਸਿੰਘ।
ਅੱਛਾ, ਤੁਹਾਡਾ ਬੇਟਾ ਆ?
ਹਾਂਜੀ।
ਕਿੰਨਾ ਕੁ ਚਿਰ ਹੋ ਚੱਲਿਆ ਇਹਨੂੰ ਬਾਹਰ ਗਏ ਨੂੰ?
ਇਹਨੂੰ 4-5 ਸਾਲ ਹੋ ਗਏ।
ਕਿਹੜੇ ਦੇਸ਼ ਗਿਆ ਸੀ?
ਸਿੰਗਾਪੁਰ।
ਤੇ ਕੀ ਗੱਲ ਬਣੀ ਉੱਥੇ?
ਉਹ ਉੱਥੇ ਰਾਤ ਇੱਕ ਬੈਠਾ ਇੱਕ ਨਹਿਰ ਦੇ ਕੰਢੇ 'ਤੇ ਤੇ ਕਿਸੇ ਨੇ ਧੱਕਾ ਹੀ ਮਾਰਤਾ।
ਹਾਂਜੀ। ਤੇ ਕਿੰਨੇ ਬੱਚੇ ਇਹਦੇ ਇੱਥੇ?
ਦੋ ਬੱਚੇ।
ਤੇ ਕੀ ਮੰਗ ਕਰੋਗੇ ਹੁਣ ਸਰਕਾਰ ਤੋਂ ਜਾਂ NRI ਵੀਰਾਂ ਤੋਂ?
ਸਰਕਾਰ ਤੋਂ ਇਹੋ ਮੰਗ ਆ ਵੀ ਹੁਣ ਘਰ ਗਰੀਬ ਆ ਤੇ ਜੋ ਵੀ ਹੋਵੇ ਸਰਕਾਰ ਮਦਦ ਕਰੇ।
ਹਾਂਜੀ। ਇਹ ਕਿੰਨਾ ਕੁ ਚਿਰ ਹੋ ਚੱਲਿਆ ਗਏ ਨੂੰ?
ਗਏ ਨੂੰ ਹੋਏ 4 ਕੁ ਸਾਲ।